ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਸ਼ਹਿਰ ਜੈਤੋ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਵੀ ਜੈਤੋ ਹੀ ਆ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੱਕ ਬਹੁਤ ਸੋਹਣੀ jersey ਹੀਫਰ ਦਿਖਾਊਂਗਾ ਬਿਲਕੁਲ ਜਾਇਜ਼ ਪ੍ਰਾਈਸ ਦੇ ਵਿੱਚ। ਸੋ ਵੀਡੀਓ ਨੂੰ ਐਂਡ ਤੱਕ ਵੇਖਿਆ ਜੇ, ਜਿਹਨੂੰ ਪਸੰਦ ਆ ਜੂ ਇੱਥੇ ਆ ਕੇ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਜੀ ਹੋਰਾਂ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਇੱਕ ਨੰਬਰ ਤੇ ਸੋਹਣੀ jersey ਹੀਫਰ ਬਾਈ ਜੀ ਹੋਰਾਂ ਦੀ, ਮੂੰਹ ਤੋਂ ਖੀਰੀ ਆ। ਏਜ ਬਾਈ ਜੀ ਹੋਣੇ ਕਹਿੰਦੇ ਸੱਤ ਅੱਠ ਮਹੀਨੇ ਦੀ ਆ ਵੱਛੀ। ਦੋਸਤੋ, ਬਹੁਤ ਸੋਹਣੀ ਵੱਛੀ ਆ, ਬੂਥੀ ਬਾਥੀ ਬਹੁਤ ਸੋਹਣੀ ਆ, ਫੇਸ ਕੁਆਲਿਟੀ ਵੇਖ ਸਕਦੇ ਆ, ਛੋਟਾ ਕੰਨ ਆ, ਬੋਦੀ ਵਾਲੀ jersey, ਨਟਖਣੀਆਂ ਕਰਦੀ ਆ ਦੋਸਤੋ। ਬਾਕੀ weight ਵਾਲੇ ਪਾਸੋਂ ਵੀ ਵੱਛੀ ਫੁੱਲ ਹੈ ਵੀ ਵੱਡੀ weight ਵਾਲੀ ਆ। ਦੁੱਧ ਬਾਈ ਜੀ ਹੁਣ ਦੱਸਦੇ ਆ ਪਹਿਲੇ ਸੂਏ ਵੱਛੀ ਚੰਗਾ ਪਿਆ ਜੂ। ਬਾਕੀ ਦੋਸਤੋ, ਮਦਰ ਰਿਕਾਰਡ ਵੀ ਬਾਈ ਜੀ ਹੁਣੇ ਕਹਿੰਦੇ ਵੱਛੀ ਤੇ ਚੰਗਾ ਹੀ ਸੀਗਾ। ਬਾਕੀ ਹਾਈਟ ਵਾਈਜ਼ ਦੋਸਤੋ ਸੋਹਣੇ ਕੱਦ ਕਾਠ ਦੀ ਆ, weight ਵਾਲੇ ਪਾਸੋਂ ਵੀ ਫੁੱਲ ਹੈ ਵੀ ਵੱਡੀ weight ਵਾਲੀ ਆ। ਝੋਲੀ ਵੱਛੀ ਦੇ ਮੈਂ ਨੇੜ ਤੋਂ ਵਿਖਾ ਦਿੰਨਾ ਆ। ਦੋਸਤੋ, ਵੇਖ ਸਕਦੇ ਆ ਬੈਕ ਤੋਂ ਬਹੁਤ ਸੋਹਣੇ ਥਣ ਆ, ਚਾਰੇ ਮੁੱਠੀ ਵਾਲੇ ਗੈਪ 'ਚ ਨਿਖਰਵੇਂ ਕੱਲੇ ਕੱਲੇ ਲੱਗੇ ਹੋਏ ਆ। ਝੋਲੀ ਬਹੁਤ ਸੋਹਣੀ ਆ ਦੋਸਤੋ, ਬੂਥੀ ਬਾਥੀ ਵੀ ਬਹੁਤ ਸੋਹਣੀ ਆ, ਛੋਟਾ ਕੰਨ ਆ, ਬੋਦੀ ਵਾਲੀ jersey, ਪਿੱਠ ਪੜਾ ਬਹੁਤ ਸੋਹਣਾ ਚੌੜਾ। ਦੋਸਤੋ, ਜੇ ਕੋਈ ਵੀਰ ਖਰੀਦਦਾ, ਸੇਵਾ ਸੰਭਾਲ ਗੌਰ ਚੰਗੀ ਕਰਦਾ, ਆਉਣ ਵਾਲੇ ਸਮੇਂ 'ਚ ਬਹੁਤ ਸੋਹਣੀ ਵੱਛੀ ਘਰੇ ਤਿਆਰ ਹੋ ਜੂ। ਬਾਕੀ ਦੋਸਤੋ, ਵੱਛੀ ਚੰਗੀ ਆ, ਬਰੀਡ ਵਾਈਜ਼ ਵੀ ਦੋਸਤੋ ਫੁੱਲ ਬਰੀਡ ਆ। ਪ੍ਰਾਈਜ਼ ਵੀ ਬਾਈ ਨੇ ਬਿਲਕੁਲ ਜਾਇਜ਼ ਹੀ ਰੱਖਿਆ ਹੋਇਆ, ਸਿਰਫ ਪੰਦਰਾਂ ਹਜ਼ਾਰ ਰੁਪਈਆ। ਉਹ 'ਚ ਬਾਈ ਕਹਿੰਦਾ ਮਾਣ ਤਾਣ ਹੋ ਜੂ। ਸੋ ਜਿਹਨੂੰ ਪਸੰਦ ਆ ਜੂਗੀ, ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ ਹੈਗਾ, ਤੁਸੀਂ ਬਾਈ ਨਾਲ ਗੱਲਬਾਤ ਕਰ ਲਿਆ ਜੇ। ਵੀਡੀਓ ਨੂੰ ਐਂਡ ਤੱਕ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਜਲਦ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਉਦੋਂ ਤਾਈਂ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।